ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਇਹ ਸੀਗਾ ਕਿ ਇਸ ਅੰਦੋਲਨ ਦੇ ਦੌਰਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਸੀ। ਔਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਸੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਕਿ ਅਸੀਂ ਸ਼ੁਭ ਕਰਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ। ਨਾਲੇ ਕਿਹਾ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਦਾ ਮੇਰੇ ਨਾਲ ਖੜੀ ਹੋ ਗਏ। ਇਹਨੂੰ ਸਿਪਾਹੀ ਦੇ ਮੱਥੀ ਦੇ ਨਾਲ ਪੁਲਿਸ ਕੋਲ ਇਹ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਅਨਾਉਂਸ ਕੀਤੀ ਸੀ ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ ਬਹੁਤ ਡਿਲੇ ਹੋਇਆ ਜਾ ਰਿਹਾ ਜਿਹਦੇ ਚੋਂ ਮਜਬੂਰਨ ਜਥੇਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬੈਠੇ 12 ਤਰੀਕ ਨੂੰ ਅਸੀਂ ਫਿਰ ਡੀਸੀ ਕੋਈ ਬਠਿੰਡਾ ਦਾ ਘਰਾਓ ਕਰਾਂਗੇ ਤਾਂ ਉਹਦੇ ਚੋਂ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਉਹ ਬੈਠੇ ਨੇ ਅੱਜ ਉਹਦੇ ਚੋਂ ਉਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪੁਆਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ ਉਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਨਾਲ ਕਿੱਥੇ ਬੈਠੇ ਨੇ ਉਹਨਾਂ ਨੂੰ ਵੀ ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਢਾ ਤਾਂ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਉਸ ਪ੍ਰੋਗਰਾਮ ਨੂੰ ਹਨ ਮਤਲਬ ਅਸੀਂ ਇਸ ਅਪਸਿਡ ਬੈਠ ਕੇ ਵਿਚਾਰ ਕਰਕੇ ਉਹਨੂੰ ਅਸੀਂ ਪੋਸਟਪੋਨ ਕਰਾਂਗੇ ਜੀ ਸਰ ਤੁਸੀਂ ਬਿਲਕੁਲ ਅਤਾਰ ਪਰਿਵਾਰ ਦੇ ਵੀ ਲੱਗਦੇ ਰਹੇ ਲੱਗਦਾ ਕਿ ਕਿਤੇ ਨ ਕਿਤੇ ਜੀਆਂ ਅਜਿਹੀਆਂ ਜਿਹੜੀਆਂ ਅਨੁਸੁਖਾਵੀਆਂ ਘਟਨਾਵਾਂ ਹੁੰਦੀਆਂ ਤੇ ਪ੍ਰੈਸ਼ਰ ਵੀ ਹੁੰਦਾ ਕਿਉਂਕਿ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜ਼ਿੰਦਗੀ ਵਿੱਚ ਦੇਖੋ ਵੈਸੇ ਵੀ ਮਤਲਬ ਹੈ ਜੇ ਸਾਡੇ ਵਜ੍ਹਾ ਕਰਕੇ ਸਾਡੇ ਅੰਦੋਲਨ ਕਰਕੇ ਨਾ ਵੀ ਹੋਏ ਇੱਕ ਬੱਚੇ ਦਾ ਚਲੇ ਜਾਣਾ ਨੌਜਵਾਨ ਉਮਰ ਚ ਚਲੇ ਜਾਣਾ ਵੈਸੇ ਹੀ ਦੁਖਦਈ ਤੇ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ ਉਹਦੇ ਤੇ ਤਾਂ ਹੋਰ ਵੀ ਫਿਰ ਸਾਡੀ ਵਾ ਰਿਸਪੋਨਸਿਬਿਲਟੀ ਵੱਧ ਜਾਂਦੀ ਹੈ ਨਾ ਕੈਮਰੇ ਚ ਦੇਖੀਏ ਉਹਨਾਂ ਮਸੀਂ ਸ਼ਹੀਦ ਦਾ ਦਰਜਾ ਕਿਵੇਂ ਦਵਾਇਆ ਉਹ ਆਪਾਂ ਲੜਿਆ ਆ ਦਵਾਇਆ ਵਾਹਿਗੁਰੂ ਨੇ ਕਿਰਪਾ ਕੀਤੀ ਸਾਡੇ ਤੇ ਔਰ ਉਹਨੂੰ ਆਪਾਂ ਦਵਾਉਣ ਦੇ ਵਿੱਚ ਸਫਲ ਹੋਏ ਆ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਸ਼ਾਂਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਸ਼ਾਂਤ ਸੀ ਕੋਈ ਗੱਲ ਬੰਦ ਇਹ ਜਿਹੀ ਨਹੀਂ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੂਭ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਤਾਂ ਸਾਨੂੰ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ ਤੇ ਲੱਗਣੀ ਸੀ ਤੇ ਜੇ ਜੇ ਪਿੱਛੋਂ ਲੱਗਦੀ ਹੈ ਇਹਦਾ ਮਤਲਬ ਮਾਹੌਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈ ਨਹੀਂ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜੀ ਦੇ ਵਿੱਚ ਸਾਡਾ ਨੌਜਵਾਨ ਦੀ ਸ਼ਹਾਦਤ ਹੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਜੜੀ ਸਰਕਾਰ ਨਾਲ ਮਤਲਬ ਲੜਾਂਗੇ ਇਨਸਾਫ ਲਈ ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਇਹ ਸੀਗਾ ਕਿ ਇਸ ਅੰਦੋਲਨ ਦੇ ਦੌਰਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਸੀ ਔਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਜੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਕਿ ਅਸੀਂ ਸ਼ੁਭ ਕਰਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ ਨਾਲੇ ਚਾਹ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਹੋ ਗਈ। ਇਹਨੂੰ ਸਪਾਸ਼ਟ ਜੇ ਨਕਲੀ ਬੰਦਿਆਂ ਦੇ ਖਿਲਾਫ ਪੁਲਿਸ ਨੇ ਤੇ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਨਾਉਂਸ ਕੀਤੀ ਸੀ। ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ ਬਹੁਤ ਡਿਲੇ ਹੋਈ ਜਾ ਰਹੀ ਹੈ। ਜਿਦੇ ਚੋਂ ਮਜਬੂਰਨ ਜਥੇਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬੈਠੇ 12 ਤਰੀਕ ਨੂੰ ਅਸੀਂ ਫਿਰ ਡੀਸੀ ਕੋਈ ਬਠਿੰਡਾ ਦਾ ਘਰਾਓ ਕਰਾਂਗੇ। ਉਹਦੇ ਚ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਨਾਲ ਉਹ ਬੈਠੇ ਨੇ ਅੱਜ ਉਹਦੇ ਚ ਉਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ ਉਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਨਾਲ ਕਿੱਥੇ ਗਏ ਨੇ ਉਹਨਾਂ ਨੂੰ ਵੀ ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਟਾ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਉਸ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਆਪਸੇ ਟੂਅਕ ਤੇ ਵਿਚਾਰ ਕਰਕੇ

ਕੋ ਆਪਾਂ ਲੜਿਆ ਆ ਦੁਆਇਆ ਵਾਇਰੋਨ ਨੇ ਕਿਰਪਾ ਕੀਤੀ ਸਾਡੇ ਤੇ ਔਰ ਉਹਨੂੰ ਆਪਾਂ ਦੋਨ ਦੇ ਵਿੱਚ ਸਫਲ ਹੋਏ ਆ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਸ਼ਾਂਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਸ਼ਾਂਤੀ ਸੀ ਕੋਈ ਗੱਲ ਗੱਲ ਇਹ ਜਿਹੀ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੁਭ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਤਾਂ ਸ਼ਾਂ ਨੂੰ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ ਤੇ ਲੱਗਣੀ ਸੀ ਤਾਂ ਜੇ ਜੇ ਪਿੱਛੋਂ ਲੱਗਦੀ ਹੈ ਇਹਦਾ ਮਤਲਬ ਮਾਹੌਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈ ਨਹੀਂ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਵੀ ਸ਼ਹੀਦ ਹੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਜਣੀ ਸਰਕਾਰ ਨਾਲ ਮਤਲਬ ਲੜਾਂਗੇ ਇਨਸਾਫ ਨਾਲ